ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਮੁੱਚੇ ਅਧਿਆਪਕ ਸਾਹਿਬਾਨ, ਸਮੂਹ ਸਟਾਫ ਅਤੇ ਮੇਰੇ ਨਾਲ ਕਮਿਊਨਿਟੀ ਹੈਲਥ ਸੈਂਟਰ ਅਮਰਗੜ੍ਹ ਤੋਂ ਆਏ ਸਾਡੇ ਬਲਾਕ ਐਕਸਟੈਂਸ਼ਨ ਐਜੂਕੇਟਰ ਅਤੇ ਸਮੁੱਚੇ ਹੈਲਥ ਇੰਸਪੈਕਟਰ, ਹੈਲਥ ਵਰਕਰ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸਰੀਰ 'ਚ ਬਹੁਤ ਹੁੰਦਾ ਹੁੰਦਾ, ਖਾਸ ਤੌਰ ਤੇ ਅੱਖਾਂ ਪਿੱਛੇ ਦਰਦ। ਜੇਕਰ ਆਪਾਂ ਕੋਈ ਤਰ੍ਹਾਂ ਆਪਾਂ ਗੌਰ ਨਹੀਂ ਕਰਦੇ ਤਾਂ ਆਪਣੇ ਮੂੰਹ ਵਿੱਚੋਂ, ਨੱਕ ਵਿੱਚੋਂ, ਕੰਨ ਵਿੱਚੋਂ ਵੀ ਖੂਨ ਵਗਣ ਲੱਗ ਜਾਂਦਾ। ਸੋ ਕਹਿਣ ਤੋਂ ਭਾਵ ਹੈ, ਘਬਰਾਉਣ ਦੀ ਲੋੜ ਨਹੀਂ ਹੁੰਦੀ। ਜੇਕਰ ਆਪਾਂ ਨੂੰ ਦੋ ਚਾਰ ਦਿਨ ਦਵਾਈ ਲੈਣ ਤੋਂ ਬਾਅਦ ਵੀ ਬੁਖਾਰ ਠੀਕ ਨਹੀਂ ਹੋ ਰਿਹਾ, ਆਪਣੇ ਸਰੀਰ 'ਚ ਦਰਦਾਂ ਬਹੁਤ ਹੁੰਦੀਆਂ ਨੇ, ਅੱਖਾਂ ਪਿੱਛੇ ਆਪਣਾ ਦਰਦ ਨਹੀਂ ਹਟਦਾ, ਤਾਂ ਆਪਾਂ ਨੇੜੇ ਦੇ ਹੈਲਥ ਸੈਂਟਰ ਜਾਣਾ ਹੁੰਦਾ ਹੈ, ਉੱਥੇ ਜਾ ਕੇ ਡਾਕਟਰ ਸਾਹਿਬਾਨ ਦੀ ਸਲਾਹ ਲੈਣੀ ਹੁੰਦੀ ਹੈ। ਕਿਉਂਕਿ ਇਹਦੇ ਵਿੱਚ ਬੱਚੇ ਹੁੰਦਾ ਕੀ ਹੈ, ਇਹਦੇ ਵਿੱਚ ਆਮ ਤੌਰ ਤੇ ਆਪਣੇ ਜੋ ਪਲੇਟਲੈਟਸ ਨੇ, ਜਿਹਨੂੰ ਆਪਾਂ ਸੈੱਲ ਕਹਿੰਦੇ ਨੇ ਆਮ ਪੇਂਡੂ ਭਾਸ਼ਾ 'ਚ ਆਮ ਤੌਰ ਤੇ, ਪਲੇਟਲੈਟਸ ਦੀ ਗਿਣਤੀ ਆਪਣੀ ਘੱਟ ਜਾਂਦੀ ਹੁੰਦੀ ਹੈ ਵਿੱਚ ਇਹਦੇ ਡੇਂਗੂ ਦੇ। ਖੂਨ ਪਤਲਾ ਹੋ ਜਾਂਦਾ। ਆਪਣੇ ਆਮ ਜੋ ਤੰਦਰੁਸਤ ਵਿਅਕਤੀ ਹੈ, ਉਹਦੇ ਵਿੱਚ ਡੇਢ ਲੱਖ ਤੋਂ ਲੈ ਕੇ ਚਾਰ ਲੱਖ ਤੱਕ ਜੋ ਪਲੇਟਲੈਟਸ ਦੀ ਗਿਣਤੀ ਹੁੰਦੀ ਹੈ, ਲੱਖ ਤੋਂ ਘੱਟ ਜਾਂਦੇ ਨੇ।
ਤਹਿ ਦੀ ਬਿਮਾਰੀ ਕਹਿੰਦੇ। ਅਹ ਪੇਟ 'ਚ ਦਰਦ ਹੁੰਦਾ ਹੈ, ਪੇਟ 'ਚ ਕਾਫੀ ਦਰਦ ਹੁੰਦਾ ਹੈ ਤੇ ਉਹ ਉਹ ਅਹ ਮਤਲਬ ਬੰਦਾ ਥੋੜਾ ਜਿਹਾ ਘਬਰਾਹਟ ਦੇ ਵਿੱਚ ਜਾਂ ਬੇਚੈਨ ਹੋ ਜਾਂਦਾ। ਚਲੋ ਇਹ ਵੀ ਸਿੰਪਟਮ ਆਪਦੇ ਆਪ ਇਹ ਵੀ ਠੀਕ ਹੋ ਜਾਂਦੇ ਨੇ, ਮਗਰ ਜਿਹੜਾ ਤੀਜਾ, ਜਿਹੜੀ ਸਵੀਅਰ ਕਹਿੰਦੇ ਆ, ਗੰਭੀਰ, ਜਿਹੜੀ ਗੰਭੀਰਤਾ ਜਿਹੜੀ ਇਹਦੇ ਵਿੱਚ, ਉਹਦੇ ਵਿੱਚ ਕੀ ਹੁੰਦਾ ਹੈ? ਮੰਨ ਲਓ ਤੁਹਾਡੇ ਪਲੇਟਲੈਟਸ ਘਟ ਜਾਂਦੇ ਨੇ ਤੇ ਉਹਦੇ ਵਿੱਚ ਕੀ ਹੋਊਗਾ ਤਾਂ ਤੁਹਾਡੇ ਜਿਵੇਂ ਕਹਿੰਦੇ ਮੂੰਹ ਮਸੂੜਿਆਂ ਦੇ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ, ਠੀਕ ਹੈ। ਜੇ ਆਪਾਂ ਲੈਟਰਿਨ ਜਾਂਦੇ ਹਾਂ ਤਾਂ ਕਾਲੀ ਲੈਟਰਿਨ ਆਉਣ ਲੱਗ ਜਾਂਦੀ ਆ ਤੇ ਪੇਟ ਦੇ ਵਿੱਚ ਪਾਣੀ ਭਰ ਜਾਂਦਾ, ਠੀਕ ਹੈ।
ਕਈ ਫੇਫੜਿਆਂ 'ਚ ਵੀ ਭਰ ਜਾਂਦਾ। ਜਦੋਂ ਕੀ ਹੁੰਦਾ, ਮਤਲਬ ਆਪਣਾ ਖੂਨ ਪਤਲਾ ਹੋ ਜਾਂਦਾ, ਤਾਂ ਕਈ ਚੀਜ਼ਾਂ ਉਹਦੇ ਵਿੱਚ ਆਪਾਂ ਲੀਕੇਜ ਕਹਿ ਦਿੰਦੇ ਹਾਂ, ਸਿੰਮਣਾ ਕਹਿ ਦਿੰਦੇ ਹਾਂ, ਤਾਂ ਪੇਟ ਦੇ ਵਿੱਚ ਹੋ ਜਾਂਦਾ, ਲਿਵਰ 'ਚ ਵੀ ਹੋ ਸਕਦਾ, ਫੇਫੜਿਆਂ 'ਚ ਵੀ ਹੋ ਸਕਦਾ, ਦਿਮਾਗ ਦੇ ਵਿੱਚ ਵੀ ਹੋ ਸਕਦਾ, ਠੀਕ ਹੈ ਨਾ? ਤਾਂ ਕੀ ਹੁੰਦਾ ਉਹਦੇ ਨਾਲ? ਇਹਦੀ ਫਿਰ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਇਹਦੇ ਵਿੱਚ ਇੱਕ ਗੱਲ ਹੈ ਵੀ ਜੇ ਆਪਾਂ ਨੂੰ ਮੰਨ ਲਓ ਪੋਜ਼ੀਟਿਵ ਵੀ ਆ ਜਾਂਦਾ, ਪਰ ਡਰਨਾ ਨਹੀਂ ਹੁੰਦਾ, ਠੀਕ ਹੈ? ਉਹ ਚੀਜ਼ਾਂ ਨੂੰ ਕੀ ਹੁੰਦਾ, ਦੇਖਣਾ ਹੁੰਦਾ ਵੀ ਜੇ ਜੇ ਤੁਹਾਨੂੰ ਜਾਣਕਾਰੀ ਹੋਊ ਤਾਂ ਹੀ ਤੁਸੀਂ, ਮਤਲਬ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਆਪਦੇ ਹਨਾ ਆਪਦੇ ਪਰਿਵਾਰ ਨੂੰ ਤਾਂ ਬਚਾ ਸਕਦੇ ਹੋ, ਆਂਢ ਗੁਆਂਢ 'ਚ ਦੇਖ ਸਕਦੇ ਹੋ। ਤੇ ਆਪਾਂ ਨੇ ਕੀ ਕਰਨਾ, ਜਿਹੜੀ ਥਰਡ ਸਟੇਜ ਹੈ, ਇਹਨੂੰ ਅਸੀਂ ਖੂਨ ਦਾ ਵਹਾਅ ਕਹਿੰਦੇ ਆ, ਹੈਮੋਰੇਜ ਕੁਝ ਵੀ ਕਹਿ ਲਓ, ਠੀਕ ਹੈ? ਉਹਦੇ ਵਿੱਚ ਖੂਨ ਆਪਦੇ ਆਪ ਹੀ ਵਗਣਾ ਸ਼ੁਰੂ ਹੋ ਜਾਂਦਾ, ਮੂੰਹ ਚੋਂ ਨਿਕਲਣ ਲੱਗ ਜਾਂਦਾ। ਜਿਵੇਂ ਤੁਸੀਂ ਬੁਰਸ਼ ਕਰਦੇ ਹੋ, ਤੁਹਾਨੂੰ ਬੁਖਾਰ ਹੈ, ਬੁਰਸ਼ ਕੀਤਾ ਤਾਂ ਫਿਰ ਮਸੂੜਿਆਂ ਚੋਂ ਖੂਨ ਨਿਕਲਣ ਲੱਗ ਗਿਆ, it means ਤੁਸੀਂ ਮਤਲਬ ਸੀਰੀਅਸ ਸਟੇਜ ਦੇ ਵਿੱਚ, ਗੰਭੀਰ ਸਟੇਜ ਦੇ ਵਿੱਚ ਹੋ। ਤੇ ਇਹ ਚੀਜ਼ਾਂ ਨੂੰ ਆਪਾਂ ਨੇ ਰੋਕਣਾ ਤੇ ਉਹਦਾ ਕੀ ਹੁੰਦਾ, ਉਸ ਤਰ੍ਹਾਂ ਦੀ ਉਹਨੂੰ ਦਵਾਈ ਦਿੱਤੀ ਜਾਣੀ ਹੈ। ਇਹਦਾ ਕੋਈ ਇਹ ਵਾਇਰਲ ਹੈ, ਵਾਇਰਲ ਦੀ ਕੋਈ ਵੀ ਟ੍ਰੀਟਮੈਂਟ ਸਿੱਧਾ ਨਹੀਂ ਹੁੰਦਾ ਹੁੰਦਾ। ਅਸੀਂ ਉਹਨੂੰ ਸਿੰਪਟੋਮੈਟਿਕ, ਭਾਵ ਜਿਵੇਂ ਜਿਵੇਂ ਉਹਦੇ ਲੱਛਣ ਹੋਣਗੇ, ਜਿਹਨੂੰ ਸਿਰ ਦਰਦ ਆ ਉਹਨੂੰ ਸਿਰ ਦਰਦ ਦੀ ਗੋਲੀ ਦੇਵਾਂਗੇ। ਤੇ ਇਹ ਪਰ ਉਸ ਆਪਾਂ ਨੇ ਕੀ ਕਰਨਾ ਹੈ, ਇਹ ਇਸ ਤਰ੍ਹਾਂ ਦੇ ਆਪਾਂ ਨੂੰ ਮਤਲਬ ਪਤਾ ਲੱਗਦਾ ਹੈ ਕਿਸੇ ਨੂੰ ਇਹੋ ਜਿਹੇ ਲੱਛਣ ਮਿਲਦੇ ਨੇ, ਤਾਂ ਉਹਨੂੰ ਕੀ ਕਰਨਾ ਆਪਾਂ, ਉਹਨੂੰ ਹਸਪੀਟਲ ਭੇਜਣਾ। ਤਾਂ ਉਹਦਾ ਆਪਾਂ ਕੀ ਕਰਨਾ, ਇੱਕ ਟੈਸਟ ਹੁੰਦਾ ਪਹਿਲੇ ਪੰਜ ਦਿਨਾਂ ਦੇ ਵਿੱਚ, ਐਨ ਐਸ ਵਨ ਕਹਿੰਦੇ ਆ, ਉਹ ਟੈਸਟ ਅਲੱਗ ਹੈ। ਤੇ ਪੰਜ ਦਿਨਾਂ ਤੋਂ ਵੱਧ ਜੇ ਬੁਖਾਰ ਹੁੰਦਾ ਤਾਂ ਉਹਨੂੰ ਆਈ ਜੀ ਐਮ ਟੈਸਟ ਹੁੰਦਾ। ਤੇ।
ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਹੈ ਜਿਹੜੀ ਹਾਸਲ ਕੀਤੀ ਹੈ ਨਾ। ਤੇ ਹੁਣ ਮੈਂ ਬੇਨਤੀ ਕਰਾਂ ਲਾਸਟ ਦੇ ਵਿੱਚ ਡਾਕਟਰ ਰਣਵੀਰ ਸਿੰਘ ਜੀ, C S A Amargarh, please ਉਹ ਅ, ਸੰਬੋਧਨ ਕਰਨ ਬੱਚਿਆਂ ਨੂੰ। ਹਾਂਜੀ।
ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਟੀਚਰ ਸਾਹਿਬਾਨ, ਪਿਆਰੇ ਵਿਦਿਆਰਥੀਓ, ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਇੱਕ ਕਾਬਲ ਬੰਦਾ ਹੁੰਦਾ, ਇੱਕ ਕਾਬਲ ਨਹੀਂ ਹੁੰਦਾ। ਜਿਹੜਾ ਕਾਬਲ ਬੰਦਾ ਉਹ ਤੁਹਾਨੂੰ ਬਿਹਤਰ ਦੱਸ ਸਕਦਾ ਕਿ ਜਿਹੜਾ ਕਾਬਲ ਨਹੀਂ ਹੁੰਦਾ। ਜਿਸ ਤਰ੍ਹਾਂ ਤੁਹਾਡੇ ਕੋਲ ਜਿਹੜੇ ਟੀਚਰ ਨੇ, ਕਾਬਲ ਬੰਦੇ ਦਾ ਪਰਖਣ ਦਾ ਇੱਕ ਹੁੰਦਾ, ਆਪਾਂ ਟੈਸਟ ਰੱਖਦੇ ਹਾਂ, ਜਿਸ ਤਰ੍ਹਾਂ ਤੁਹਾਡੇ ਵੀ ਟੈਸਟ ਹੁੰਦੇ ਨੇ ਕਾਬਲ ਬੰਦੇ ਦੀ ਪਰਖ ਕਰਨ ਲਈ, ਇਸ ਤਰ੍ਹਾਂ ਨਾਲ ਟੀਚਰਾਂ ਦੇ ਵੀ ਟੈਸਟ ਹੁੰਦੇ ਨੇ। ਜਿਸ ਤਰ੍ਹਾਂ ਕੋਈ ਟੈਟ ਹੁੰਦਾ, ਨੈਟ ਹੁੰਦਾ, ਉਹ ਟੀਚਰ ਨੇ ਜਿਹੜੇ ਜਿਹੜੇ ਕਾਬਲ ਹੁੰਦੇ ਨੇ, ਯੋਗਤਾ ਰੱਖਦੇ ਨੇ ਉਸ ਚੀਜ਼ ਨੂੰ ਕਲੀਅਰ ਕਰਨ ਦੀ, ਉਹ ਕਲੀਅਰ ਕਰਕੇ ਤੁਹਾਡੇ ਕੋਲੇ ਆਉਂਦੇ ਨੇ, ਤੁਹਾਨੂੰ ਪੜ੍ਹਾਉਣ ਆਉਂਦੇ ਨੇ। ਜਿਹੜੇ ਅਸੀਂ ਆਹ ਸਟੇਜ ਤੇ ਸਾਰੇ ਬੈਠੇ ਆ, ਅਸੀਂ ਵੀ ਸਰਕਾਰੀ ਸਕੂਲ 'ਚ ਉਹਨਾਂ ਕਾਬਲ ਟੀਚਰਾਂ ਦੇ ਪੜ੍ਹਾਏ ਹੋਏ ਆ, ਤਾਂ ਅਸੀਂ ਇੱਥੇ ਬੈਠੇ ਆ। ਇੱਥੇ ਕਿਹੜਾ ਟੀਚਰ ਨਹੀਂ ਆ ਸਕਦਾ ਜਿਹੜਾ ਉਹ ਟੈਸਟ ਕਲੀਅਰ ਨਹੀਂ ਕਰ ਸਕਦਾ, ਜਿਹੜਾ ਕਾਬਲ ਨਹੀਂ ਹੁੰਦਾ?
ਉਹ ਫਿਰ ਆਪਦਾ ਆਸੇ-ਪਾਸੇ ਜਾਂਦਾ, ਹੋਰ ਉਹ ਆਪਦੇ ਬਦਲ ਲੱਭਦਾ। ਪਰ ਜਿਹੜਾ ਟੈਸਟ ਕਲੀਅਰ ਕਰਕੇ ਆਇਆ, ਕਾਬਲ ਹੋ ਕੇ, ਯੋਗ ਹੋ ਕੇ ਤੁਹਾਡੇ ਕੋਲੇ ਆ ਕੇ ਆਇਆ, ਉਹ ਤੁਹਾਨੂੰ ਉਹਦੇ ਨਾਲੋਂ ਕਿਤੇ ਬਿਹਤਰ ਦੱਸ ਸਕਦਾ, ਕਿਉਂਕਿ ਉਹਨੇ ਸਾਰੇ ਜਿਹੜੇ ਮਾਪਦੰਡ ਨੇ ਉਹ ਕਲੀਅਰ ਕਰੇ ਨੇ। ਇਸ ਤਰ੍ਹਾਂ ਹੀ ਜਿਹੜੇ ਅਸੀਂ ਇਹ ਜਿਹੜਾ ਹੈਲਥ ਡਿਪਾਰਟਮੈਂਟ ਵਿੱਚ ਸਰਕਾਰੀ ਉਹ ਸਿਸਟਮ ਦੇ ਵਿੱਚ ਬੰਦੇ ਆਉਂਦੇ ਨੇ, ਉਹ ਉਹੀ ਆਉਂਦੇ ਨੇ ਜਿਹੜੇ ਉਹ ਟੈਸਟ ਨੂੰ, ਉਹ ਮਾਪਦੰਡਾਂ ਨੂੰ, ਹਾਰਡਲ ਨੂੰ ਕਲੀਅਰ ਕਰਕੇ ਆਉਂਦੇ ਨੇ। ਉਹ ਬੰਦਾ ਤੁਹਾਨੂੰ ਦੂਸਰਿਆਂ ਨਾਲੋਂ ਬਿਹਤਰ ਜਾਣਕਾਰੀ ਦੇ ਸਕਦਾ। ਜਿਹੜਾ ਦੂਸਰਾ ਬੰਦਾ, ਜਿਸ ਤਰ੍ਹਾਂ ਹੁਣ ਇੱਕ ਹੁਣ ਤੁਸੀਂ ਦੇਖੋ ਵੀ ਜਿਹੜਾ ਪੋਲੀਓ ਆ, ਪੋਲੀਓ ਜਿਸ ਤਰ੍ਹਾਂ ਆਪਣੇ ਇੰਸਪੈਕਟਰ ਸਾਹਿਬ ਬੋਲ ਕੇ ਗਏ ਨੇ, ਪੋਲੀਓ ਇਹ ਜਿਹੜਾ ਹੈਲਥ ਡਿਪਾਰਟਮੈਂਟ ਨੇ, ਸਰਕਾਰੀਆਂ ਨੇ, ਇਹਨਾਂ ਨੇ ਬੰਦ ਕਰਿਆ, ਤਾਂ ਹੀ ਦੋ ਹਜ਼ਾਰ ਤੋਂ ਇੱਕ ਤੋਂ ਬਾਅਦ ਕੋਈ ਕੇਸ ਨਹੀਂ ਆਇਆ। ਜਿਹੜਾ ਨੈਕਸਟ ਨੈਕਸਟ ਆਪਣਾ ਅਗਲਾ ਟਾਰਗੇਟ ਆ, ਉਹ ਮਲੇਰੀਆ, ਉਹ ਡੇਂਗੂ ਆ। ਪਰ ਉਹ ਆਪਾਂ ਟਾਰਗੇਟ ਲੇਟ ਕਿਉਂ ਹੋਈ ਜਾਂਦਾ? ਕਿਉਂਕਿ ਹਲੇ ਵੀ ਆਪਾਂ ਅਣਜਾਣਾ ਕੋਲੇ ਜਾ ਕੇ ਫਸੀ ਜਾਂਦੇ ਆ। ਉਹ ਜਿਹੜੀ ਬਿਮਾਰੀ ਆ ਉਹ ਖਤਮ ਨਹੀਂ ਹੋਣ ਨਹੀਂ ਆਉਂਦੀ ਹੈਗੀ। ਤੁਹਾਨੂੰ ਸਾਰਿਆਂ ਨੂੰ ਕੋਈ ਸਕੂਲ ਆ, ਉਹ ਪ੍ਰਾਈਵੇਟ ਉਹ ਜਾਊਗਾ ਜਿਹੜਾ ਉਸ ਚੀਜ਼ ਨੂੰ ਆਪਣਾ ਟੈਸਟ ਕਲੀਅਰ ਨਹੀਂ ਕਰ ਕਰ ਸਕੂਗਾ। ਉਹ ਫਿਰ ਪੈਸੇ ਦੇ ਜ਼ੋਰ ਤੇ ਆਉਂਦਾ। ਪੈਸੇ ਦੇ ਜ਼ੋਰ ਤੇ ਤੁਹਾਨੂੰ ਪਤਾ ਹੀ ਆ, ਫਿਰ ਉਹ ਬੰਦਾ ਕਾਬਲ ਨਹੀਂ ਹੁੰਦਾ ਹੈਗਾ। ਤੇ ਤੁਹਾਡੇ ਮੈਂ ਸੁਨਹਿਰੇ ਭਵਿੱਖ ਦੀ ਕਾਮਨਾ ਕਰਦਾ ਹੋਇਆ ਤੁਹਾਨੂੰ ਫਿਰ ਬੇਨਤੀ ਕਰਦਾ ਕਿ ਇਹ ਗੱਲਾਂ ਤੇ ਅਮਲ ਕਰੋਗੇ ਤੇ ਜਿਹੜਾ ਆਪਣਾ ਭਵਿੱਖ ਆ ਉਹ ਤੁਸੀਂ ਸੁਨਹਿਰਾ ਬਣਾਵੋਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਹੀ ਵਧੀਆ ਵਿਚਾਰ ਤੇ ਸਹੀ ਜਾਣਕਾਰੀ ਹੈ ਜਿਹੜੀ ਡਾਕਟਰ ਰਣਵੀਰ ਸਿੰਘ ਜੀ ਨੇ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਹੁਣ ਮੈਂ ਗੁਜ਼ਾਰਿਸ਼ ਕਰਾਂ ਜਨਾਬ ਮੁਹੰਮਦ ਸਾਕਬ ਅਜੀਮ ਜੀ, ਲੈਕਚਰਰ ਪੋਲ ਸਾਇੰਸ, ਸਰਕਾਰੀ ਸੀਨੀਅਰ।
ਵੀ ਕੋਈ ਵੀ ਪਾਣੀ ਹਫ਼ਤੇ ਤੋਂ ਬਾਅਦ ਆਪਾਂ ਖੜਨ ਨਹੀਂ ਦੇਣਾ ਹੈਗਾ। ਜੇ ਤੁਸੀਂ ਪਾਣੀ ਸਹੀ ਕਰ ਲਿਆ ਤਾਂ ਅੱਧੀਆਂ ਬਿਮਾਰੀਆਂ ਦਾ ਪਾਣੀ ਜਿਹੜੀਆਂ ਮੱਛਰ ਤੋਂ ਲੱਗਦੀਆਂ ਨੇ, ਉਹਦੇ ਨਾਲ ਹੀ ਆਪਾਂ ਕਾਬੂ ਪਾ ਲਾਂਗੇ। ਜਿਹੜਾ ਡਰਾਈ ਡੇ ਫਰਾਈਡੇ ਆ, ਉਹਦਾ ਮਤਲਬ ਇਹੀ ਆ, ਕਿਉਂਕਿ ਆਪਾਂ ਜੇ ਕਹਾਂਗੇ ਵੀ ਅਸੀਂ ਫਲਾਣੇ ਦਿਨ ਨੂੰ ਕਰ ਲਾਂਗੇ, ਫਲਾਣੇ ਦਿਨ, ਉਹ ਆਪਣੇ ਯਾਦ ਨਹੀਂ ਰਹਿੰਦਾ ਹੈਗਾ। ਗੌਰਮੈਂਟ ਨੇ ਸ਼ੁੱਕਰਵਾਰ ਤਾਂ ਆਏ ਵੀ ਸ਼ੁੱਕਰਵਾਰ।
ਪੋਲੀਓ ਜਿਹੜੀ ਵੀ ਭਿਆਨਕ ਬਿਮਾਰੀ ਹੈ, ਜਿਹਦੇ ਤੁਸੀਂ ਸ਼ਿਕਾਰ ਅੱਜ ਤੋਂ ਚਾਲੀ ਬਿਆਲੀ ਸਾਲ ਦੇ ਵਿਅਕਤੀ ਦੇਖੋਗੇ, ਅੱਜ ਭਾਰਤ ਦੇ ਵਿੱਚੋਂ ਬੜੀ ਸਫਲਤਾਪੂਰਵਕ ਇਹਨਾਂ ਹੀ ਸਿਹਤ ਕਾਮਿਆਂ ਦੀ ਬਦੌਲਤ, ਇਹਨਾਂ ਹੀ ਸੁਚੱਜੇ ਕਾਬਿਲ ਡਾਕਟਰ ਸਾਹਿਬਾਨ ਦੀ ਬਦੌਲਤ ਖਤਮ ਹੋ ਚੁੱਕੀ ਹੈ। ਅਸੀਂ ਬਹੁਤ ਹੀ ਆਸ ਉਮੀਦ ਰੱਖਦੇ ਹਾਂ ਇਹਨਾਂ ਡਾਕਟਰ ਸਾਹਿਬਾਨ ਤੋਂ ਕਿ ਡੇਂਗੂ ਤੇ ਮਲੇਰੀਆ ਵਰਗੀ ਬਿਮਾਰੀ ਵੀ ਜਿਹੜੀ ਹੈਗੀ ਉਹ ਭਾਰਤ ਦੇ ਵਿੱਚੋਂ ਹਮੇਸ਼ਾ ਲਈ ਮੁਕਤ ਹੋ ਜਾਵੇਗੀ। ਲੇਕਿਨ ਉਹਦੇ ਲਈ ਸਾਡਾ ਭਾਰਤੀਆਂ ਦਾ, ਨਾਗਰਿਕਾਂ ਦਾ ਸਾਥ ਜਿਹੜਾ ਹੈਗਾ ਮੈਡੀਕਲ ਟੀਮਾਂ ਨੂੰ ਬਹੁਤ ਜ਼ਰੂਰੀ ਹੈ। ਸੋ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਭਾਰਤ ਦੇ ਸੁਚੇਤ ਨਾਗਰਿਕ ਹੋਣ ਦੇ ਨਾਤੇ ਜਿਹੜਾ ਹੈਗਾ ਇਸ ਡੇਂਗੂ ਮਲੇਰੀਆ ਦੀ ਬਿਮਾਰੀ ਦੇ ਰੋਕਥਾਮ ਦੇ ਲਈ ਆਪਣੀ ਬਣਦੀ ਡਿਊਟੀ ਜਿਹੜੀ ਹੈਗੀ ਜ਼ਰੂਰ ਕਰਾਂਗੇ। ਇੱਕ ਵਾਰ ਫੇਰ ਡਾਕਟਰ ਸਾਹਿਬਾਨ ਦਾ, ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਹੈਲੋ, ਬਹੁਤ ਬਹੁਤ ਧੰਨਵਾਦ ਸਰ। ਹੁਣ ਅਖੀਰ ਵਿੱਚ vice principal madam Amardeep Kaur, lecturer chemistry, science group ਦੇ ਨੇ, ਉਹ ਆਪਣੇ ਵਿਚਾਰ ਰੱਖਣ। ਹਾਂਜੀ, ਧੰਨਵਾਦ ਕਰ।
ਰਿਸਪੈਕਟਡ ਡਾਕਟਰ ਸਾਹਿਬ ਅਤੇ ਉਹਨਾਂ ਨਾਲ ਸਮੁੱਚੀ ਟੀਮ ਆਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਬਹੁਤ ਹੀ ਈਜ਼ੀਲੀ ਅੰਡਰਸਟੈਂਡਿੰਗ ਲੈਂਗੁਏਜ ਦੇ ਵਿੱਚ ਵੇ ਦੇ ਨਾਲ ਸਾਰੇ ਜਣਿਆਂ ਨੇ ਬੱਚਿਆਂ ਨੂੰ ਬਹੁਤ ਹੀ ਵਧੀਆ ਡੇਂਗੂ ਬਾਰੇ ਜਾਣਕਾਰੀ ਦਿੱਤੀ ਹੈ, ਤਾਂ ਕਿ ਬੱਚੇ ਇਸ ਭਿਆਨਕ ਬਿਮਾਰੀ ਤੋਂ ਬਚ ਸਕਣ, ਆਪਣੇ ਰਿਲੇਟਿਵਸ ਨੂੰ ਬਚਾ ਸਕਣ, ਅੱਗੇ ਜਿਹੜੀ ਇਨਫੋਰਮੇਸ਼ਨ ਆ ਉਹ ਟਰਾਂਸਮਿਟ ਕਰ ਸਕਣ। ਡਾਕਟਰ ਸਾਹਿਬ ਨੂੰ ਮੈਂ ਇਹ ਵੀ ਕਹਿਣਾ ਚਾਹੁੰਦਾ, thanks ਕਰਨਾ ਚਾਹੁੰਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਵਾਰ ਡੇਂਗੂ ਦੇ ਕਾਰਨ, ਉਪਾਅ ਸਭ ਦੱਸਦੇ ਰਹਿੰਦੇ ਆ। ਤੁਸੀਂ ਅੱਜ ਵੀ ਦੱਸੇ ਨੇ, ਬਹੁਤ ਵਧੀਆ ਤਰੀਕੇ ਨਾਲ ਦੱਸੇ ਨੇ, ਪਰ ਡਾਕਟਰ ਸਾਹਿਬ ਨੇ ਜਿਹੜੀ ਐਂਡ ਦੇ ਵਿੱਚ ਗੱਲ ਦੱਸੀ ਹੈ ਕਿ ਜਦੋਂ ਤੁਹਾਨੂੰ ਹੋ ਗਈ ਬਿਮਾਰੀ ਤਾਂ ਤੁਸੀਂ ਜਾਣਾ ਕਿਹਦੇ ਕੋਲ ਹੈ, ਕਿਹਦੇ ਕੋਲ ਜਾ ਕੇ, ਕਾਬਿਲ ਡਾਕਟਰ ਕੋਲ ਜਾ ਕੇ, ਪੜ੍ਹੇ ਲਿਖਿਆਂ ਕੋਲ ਜਾ ਕੇ ਜਿਹੜੀ ਹੈ ਆਪਣੇ ਟ੍ਰੀਟਮੈਂਟ ਲੈਣਾ ਹੈ। ਇਹ ਸੱਚੀ ਇਹਦੇ ਬਾਰੇ ਵੀ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਜਾਗਰੂਕ ਕਰਨ ਦੀ ਲੋੜ ਹੈ, ਕਿਉਂਕਿ ਈਜ਼ੀਲੀ ਅਵੇਲੇਬਲ ਚੀਜ਼, ਨੇੜੇ ਕੋਈ ਕੈਮਿਸਟ ਦਵਾਈ ਦੇ ਰਿਹਾ ਜਾਂ ਕੋਈ ਹੋਰ ਦਵਾਈ ਦੇ ਰਿਹਾ, ਆਪਾਂ ਵੀ ਦੇਖਣ ਚਾਹੁੰਦੇ, ਇਸ ਕਰਕੇ ਹੀ ਇਦਾਂ ਦੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਫੈਲਦੀਆਂ ਨੇ। ਤਾਂ ਇਹ ਡਾਕਟਰ ਸਾਹਿਬ ਵੱਲੋਂ ਬਹੁਤ ਹੀ ਵਧੀਆ ਗੱਲ ਮੈਂ ਮਤਲਬ ਬੱਚਿਆਂ ਨੂੰ ਉਹਨਾਂ ਨੇ ਇੱਥੇ ਦੱਸੀ ਹੈ। ਅਸੀਂ ਵੀ ਅੱਗੇ ਬੱਚਿਆਂ ਨੂੰ ਇਹਦੇ ਬਾਰੇ ਬਹੁਤ ਦੱਸਦੇ ਹਾਂ, ਪਰ ਕੁਝ ਕੁ ਚੀਜ਼ਾਂ ਸ਼ਾਇਦ ਮਿਸਿੰਗ ਹੋ ਜਾਂਦੀਆਂ ਨੇ। ਤਾਂ ਮੈਂ ਡਾਕਟਰ ਸਾਹਿਬ ਦਾ ਤੇ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਨੌਲੇਜ ਇਹਦੇ ਬਾਰੇ ਦਿੱਤੀ ਹੈ, ਹੁਣ ਸਭ ਕੁਝ ਦੱਸ ਚੁੱਕੇ ਨੇ, ਤਾਂ ਇਹਦੇ ਬਾਰੇ ਤਾਂ ਮੈਂ ਦੁਬਾਰਾ ਨਹੀਂ ਕਹੂੰਗੀ। ਮੈਂ ਬਹੁਤ ਬਹੁਤ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। Thank you so much.
ਦੇਖਿਆ ਘਰੇ ਕਿਤੇ, ਜਿੱਥੇ ਘਰੇ ਕਿਤੇ ਸਾਫ ਪਾਣੀ ਖੜਾ ਹੈ, ਉੱਥੇ ਇਹ ਚੀਜ਼ ਬਣ ਆਂਡੇ ਹੀ ਹੈਗੇ ਇਹ, ਆਂਡਿਆਂ ਤੋਂ ਲਾਰਵਾ ਬਣ ਗਿਆ, ਹੁਣ ਇਹ ਤੋਂ ਪੂਰਾ ਮੱਛਰ ਬਣ ਜਾਣਾ।